ਬੀਤੇ ਦਿਨ ਇੱਕ ਮਾਮਲਾ ਜਿਹੜਾ ਕਿ ਸਾਹਮਣੇ ਆਇਆ ਸੀ ਕਿ ਇੱਕ ਬਜ਼ੁਰਗ ਬਾਪੂ ਜਿਸ ਤੋਂ ਦਸਤਾਰ ਦੇ ਨਾਲ ਜਿਹੜਾ ਕਿ ਪਿਸ਼ਾਬ ਸਾਫ਼ ਕਰਵਾਇਆ ਜਾਂਦਾ। ਇਸ ਮਾਮਲੇ ਦੇ ਵਿੱਚ ਲੋਕਾਂ ਨੇ ਕਾਫੀ ਲਾਹਨਤਾਂ ਉਸ ਵਿਅਕਤੀ ਨੂੰ ਪਾਈਆਂ ਸੀ ਜਿਸ ਨੇ ਅਜਿਹੀ ਹਰਕਤ ਇਸ ਬਜ਼ੁਰਗ ਬਾਪੂ ਕੋਲੋਂ ਕਰਵਾਈ ਸੀ। ਬਾਪੂ ਦੇ ਰੋਂਦੇ ਕੁਰਲਾਉਂਦੇ ਦੀਆਂ ਤਸਵੀਰਾਂ ਦੇਖ ਕੇ ਵੀ ਹਰੇਕ ਦਾ ਮਨ ਭਾਵੁਕ ਹੋ ਗਿਆ ਸੀ ਕਿ ਕਿਸ ਤਰੀਕੇ ਦੇ ਨਾਲ ਉਸਦੇ ਹੱਥ ਵੀ ਕੰਬ ਰਹੇ ਸੀ, ਜਿਸ ਤੋਂ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬਾਪੂ ਸਿਹਤ ਪੱਖੋਂ ਕਾਫੀ ਕਮਜ਼ੋਰ ਸੀ, ਪਰ ਉਸ ਦੇ ਨਾਲ ਜਿਹੜੀ ਹਰਕਤ ਕੀਤੀ ਉਸਨੇ ਸਾਰੇ ਲੋਕਾਂ ਦਾ ਖੂਨ ਖੌਲ ਦਿੱਤਾ, ਜਿਸ ਤੋਂ ਬਾਅਦ ਲੋਕਾਂ ਨੇ ਖੂਬ ਲਾਹਨਤਾਂ ਪਾਈਆਂ। ਉਸ ਤੋਂ ਬਾਅਦ ਹੁਣ ਇਸ ਮਾਮਲੇ ਵਿੱਚ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇਸ ਮਾਮਲੇ ਵਿੱਚ ਗੁਰੂ ਦੇ ਸਿੰਘ ਇਸ ਬਾਪੂ ਕੋਲ ਪਹੁੰਚੇ ਨੇ ਅਤੇ ਇਸ ਨੂੰ ਦਸਤਾਰ ਸਜਾਈ ਗਈ ਹੈ। ਦੂਜੇ ਪਾਸੇ ਜਿਹੜੇ ਵਿਅਕਤੀ ਨੇ ਇਹ ਘਟੀਆ ਹਰਕਤ ਕੀਤੀ ਸੀ ਉਹ ਵੀ ਹੁਣ ਹੱਥ ਜੋੜ ਕੇ ਮੁਆਫੀਆਂ ਮੰਗਦਾ ਨਜ਼ਰ ਆਇਆ। ਮੁਆਫੀ ਮੰਗੀ ਹੈ ਕਿ ਮੈਂ ਜੋ ਗਲਤੀ ਕੀਤੀ ਹੈ ਮੈਨੂੰ ਉਸ ਦੇ ਲਈ ਮਾਫ ਕੀਤਾ ਜਾਵੇ। ਤਾਂ ਦੂਜੇ ਪਾਸੇ ਗੁਰੂ ਦੇ ਸਿੰਘਾਂ ਨੇ ਬਾਪੂ ਦੇ ਸਿਰ ਦੇ ਉੱਤੇ ਦਸਤਾਰ ਸਜਾਈ ਤੇ ਉਸ ਦੇ ਨਾਲ ਖੜਨ ਦਾ ਜਿਹੜਾ ਕਿ ਉਹਨਾਂ ਨੂੰ ਭਰੋਸਾ ਦਿੱਤਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਜਿਹੇ ਲੋਕਾਂ ਦੇ ਖਿਲਾਫ ਕਿਵੇਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਕਿ ਅਜਿਹੇ ਬਜ਼ੁਰਗਾਂ ਨੂੰ ਜਾਂ ਫਿਰ ਅਜਿਹੀਆਂ ਘਟੀਆ ਤੇ ਕੋਝੀਆਂ ਹਰਕਤਾਂ ਕਰਦੇ ਨੇ, ਕਿਉਂਕਿ ਇਸ ਵੀਡੀਓ ਨੇ ਸੱਚੀ ਲੋਕਾਂ ਦੇ ਰੌਂਗਟੇ ਖੜੇ ਕਰ ਦਿੱਤੇ ਸੀ ਕਿ ਅੱਜ ਦੇ ਸਮੇਂ ਦੇ ਵਿੱਚ ਇਨਸਾਨੀਅਤ ਕਿਸ ਕਦਰ ਮਰ ਚੁੱਕੀ ਹੈ ਕਿ ਲੋਕ ਬਜ਼ੁਰਗਾਂ ਦਾ ਕੀ ਸਤਿਕਾਰ ਕਰਨਗੇ ਕਿ ਉਹਨਾਂ ਤੋਂ ਅਜਿਹੀਆਂ ਘਟੀਆ ਹਰਕਤਾਂ ਕਰਵਾਈਆਂ ਜਾਂਦੀਆਂ ਨੇ, ਜਿਸ ਦੇ ਚੱਲਦੇ ਲੋਕਾਂ ਨੇ ਇਸ ਦੇ ਖਿਲਾਫ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਸੀ। ਪਰ ਹੁਣ ਜਦੋਂ ਵੀਡੀਓ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਵੀ ਹੁਣ ਆਪਣੇ ਆਪ ਤੇ ਸ਼ਰਮਿੰਦਾ ਹੋਣਾ ਪਿਆ ਤੇ ਹੁਣ ਹੱਥ ਜੋੜ ਕੇ ਮੁਆਫੀਆਂ ਮੰਗ ਰਿਹਾ। ਆਓ ਤੁਹਾਨੂੰ ਦਿਖਾ ਦਿੰਦੇ ਹਾਂ ਆਹ ਵੀਡੀਓ, ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।
ਤੇ ਪਹੁੰਚੇ ਹਾਂ ਜਿਹੜੀ ਪਿਛਲੇ ਦਿਨੀ ਅੰਮ੍ਰਿਤਸਰ 'ਚ ਘਟਨਾ ਵਾਪਰੀ, ਜਿਹੜੀ ਆ ਵੀਰ ਵੱਲੋਂ ਜਿਹੜਾ ਵਾ ਦਸਤਾਰ ਲਾਹੀ ਗਈ ਸੀ, ਇੱਕ ਬਜ਼ੁਰਗ ਦੀ ਲਾਹ ਕੇ ਜਿਹੜਾ ਬਾਥਰੂਮ ਸਾਫ਼ ਕਰਾਇਆ ਗਿਆ ਸੀ। ਉਹ ਵੀਰ ਜਿਹੜਾ ਆਪ ਖੁਦ ਮਾਫੀ ਮੰਗ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੋ ਵੀ ਵੀਰ ਜੀ ਅਣਜਾਣੇ ਚਾਹੇ ਗਲਤੀ ਹੋ ਗਈ ਆ, ਉਹਦੀ ਅਸੀਂ ਗਲਤੀ ਮੰਗਦੇ ਆ, ਹੱਥ ਜੋੜ ਕੇ ਅਸੀਂ ਮਾਫੀ ਮੰਗਦੇ
ਹੱਥ ਜੋੜ ਕੇ। ਇਹ ਵੀਰ ਜਿਹੜਾ ਵਾ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਊਗਾ ਪੰਜਾਂ ਪਿਆਰਿਆਂ ਦੇ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਜੋ ਪੰਜ ਪਿਆਰਿਆਂ ਨੂੰ ਸੇਵਾ ਲਾਉਣਗੇ ਉਹ ਉਹਨੂੰ ਮਨਜ਼ੂਰ ਹੋਊਗੀ ਤਾਂ ਉਹਨੂੰ ਵੀਡੀਓ ਪਾਊਗਾ, ਠੀਕ ਆ?
ਹਾਂ। ਜੋ ਮੈਂ ਕੱਲ੍ਹ ਨੂੰ ਖਾਲਸਾ ਪੇਸ਼ ਉਹ ਪੰਜ ਪਿਆਰੇ ਕਹਿਣਗੇ ਮੈਂ ਉਹ ਮਨਜ਼ੂਰ ਹੀ ਮੈਨੂੰ।
ਨਹੀਂ, ਇਹ ਘਟਨਾ ਗ- ਗੱਲ ਕੀ, ਕਹਾਣੀ ਕੀ ਹੋਈ, ਕਿਉਂ ਕਿਉਂ ਕੀਤੀ?
ਬਾਬਾ ਜੀ, ਮੈਂ ਥੱਲੇ ਉੱਪਰ ਮੇਰੀ ਡਿਊਟੀ ਤੇ ਥੱਲੇ ਮੈਡਮ ਦੀ ਡਿਊਟੀ ਸੀ। ਮੈਡਮ ਨੇ ਮੈਨੂੰ ਥੱਲੇ ਦੱਸਿਆ ਵੀ ਬਾਪੂ ਜੀ ਨੇ ਵਾਸ਼ਰੂਮ ਕਰਤਾ ਤੇ ਮ- ਮ- ਬਾਪੂ ਜੀ ਆ ਮੂੰਹ ਦੱਸਣਾ ਤੇ ਮੈਂ ਇਹੋ ਕਿਹਾ ਮੈਂ ਪੁਲਿਸ ਨੂੰ ਸੱਦਣ ਲੱਗਾ। ਜਦੋਂ ਮੈਡਮ ਮੁਸਕਾਨ ਮੇਰੇ ਨਾਲ।
ਮੈਡਮ ਕਿਹੜੀ ਦੀ ਡਿਊਟੀ? ਅੱਛਾ। ਉਹਨੇ ਮਤਲਬ ਵੀਡੀਓ ਵੀਡੀਓ ਕਿੰਨੇ ਬਣਾਈ ਵੀਡੀਓ?
ਇਹ ਮੈਂ ਮੇਰੇ ਨਾਲ ਜਿਹੜੀ ਮੈਡਮ ਮੁਸਕਾਨ, ਉਹਨੇ ਇਹ ਬਣਾਈ ਹੈ ਵੀ ਆਪਾਂ ਆਪਣੇ ਸੀਨੀਅਰ ਨੂੰ ਦੱਸਦੇ ਆ ਵੀ ਬਾਪੂ ਜੀ ਨੇ ਆਪਣੇ ਸਿਰ ਦੇ ਪਰ ਦਸਤਾਰ ਬੰਨੀ ਆ ਵੀ ਉਹਦੇ ਨਾਲ ਸਾਫ਼ ਕਰ, ਉਹ ਸਭ ਉਲਟਾ ਪੈ ਗਈ, ਉਹ ਸਾਨੂੰ ਹੋ ਗਿਆ ਵੀ ਇਹਨਾਂ ਨੇ ਆਪ ਸਾਫ਼ ਕਰਵਾਇਆ, ਪਰ ਅਸੀਂ ਤਾਂ ਸਿਰ ਤੇ ਦਸਤਾਰ ਬੰਨੀ ਆ, ਗੁਰਮੁਖ ਸੇ ਪਰਿਵਾਰ ਨਾਲ ਮੇਰਾ ਸੰਬੰਧ।
ਅਗਰ ਕਦੀ ਵੀ
ਮੈਂ ਇਹ ਘਟਨਾ ਚਲੋ ਫਿਰ ਵੀ ਅਸੀਂ ਮਾਫੀ ਮੰਗਦੇ ਹਾਂ ਜੇ ਕਿਸੇ ਮਨ ਨੂੰ ਠੇਸ ਪਹੁੰਚੀ ਆ, ਪਰ ਅਸੀਂ ਨਹੀਂ ਕਿਹਾ ਵੀ।
ਤੇ ਧੰਨਵਾਦ। ਤੁਸੀਂ ਕਹਿਣਾ ਚਾਹੁੰਦੇ ਹੋ?
ਹਾਂਜੀ ਅਹ ਵੀਰ ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਥੋੜੇ ਕੁ ਦਿਨਾਂ ਤੋਂ ਮੰਦਭਾਗੀ ਘਟਨਾ ਹੋਈ ਸੀ, ਜੋ ਇਸ ਵੀਰ ਵੱਲੋਂ ਔਰ ਇੱਕ ਬਜ਼ੁਰਗ ਸੀ ਜੋ ਜਿਹਨੇ ਮੂਤਰ ਕੀਤਾ ਹੋਇਆ ਸੀ, ਇਹ ਲੜਕੇ ਨੇ ਚਲੋ ਆਪਣੀ ਵੀਡੀਓ ਆਪ ਬਣਾ ਕੇ ਵੀ ਅਸੀਂ ਅਹ, ਆਪਣੇ ਸੀਨੀਅਰ ਨੂੰ ਪਾ ਸਕੇ ਵੀ ਆਹ ਵਾਕਾ ਹੋਇਆ ਏ, ਉਹਦੇ ਕਾਰਨ ਮੈਂ ਇਹਨੇ ਵੀਡੀਓ ਬਣਾਈ ਸੀ ਆਪ ਹੀ। ਇਹਦੀ ਕੋਈ ਵੈਰੀ ਦੁਸ਼ਮਣੀ ਉਹਦੇ ਨਾਲ ਕੋਈ ਨਹੀਂ ਹੈ, ਕੋਈ ਉਹ ਜਾਣ ਨਹੀਂ, ਕੋਈ ਪਛਾਣ ਨਹੀਂ ਉਹਦੇ ਨਾਲ, ਕੋਈ ਵੀ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸੀ ਇਹਨਾਂ ਦਾ ਹੈਗਾ। ਸਿਰਫ ਇਹਨੇ ਇਸ ਕਰਕੇ ਵੀਡੀਓ ਬਣਾਈ ਹੈ ਕਿ ਮੈਂ ਆਪਣੇ ਸਟਾਫ ਨੂੰ, ਸੀਨੀਅਰ ਨੂੰ ਦੱਸ ਸਕਾਂ ਕਿ ਮੈਂ ਆਹ ਕੰਮ ਹੋਇਆ ਇੱਥੇ, ਲੇਕਿਨ ਉਹ ਅਹ, ਗਲਤ ਹੋ ਗਿਆ। ਚਲੋ ਇਸ ਬੱਚੇ ਨੇ ਮਾਫੀ ਮੰਗ ਲਈ ਹੈ ਸਾਰੀਆਂ ਸੰਸਥਾਵਾਂ ਵੱਲੋਂ, ਮੈਂ ਵੀ ਆਪਣੇ ਵੱਲੋਂ ਵੀ ਮਾਫੀ ਮੰਗਦਾ ਵੀ ਚਲੋ ਇਹ ਲੜਕੇ ਕੋਲ ਕੋਈ ਗਲਤੀ ਹੋਈ ਆ ਤੇ ਸਾਡੇ ਸਾਰੇ ਸਟਾਫ ਕੋਲ ਗਲਤੀ ਹੋਈ ਆ। ਸਾਡੇ ਸਾਰੇ ਸਟਾਫ ਦੀ ਇੱਕ ਵਾਰੀ ਇਸ ਲੜਕੇ ਦੇ ਕਾਰਨ ਚਲੋ ਅਸੀਂ ਮਾਫੀ ਮੰਗਦੇ ਹਾਂ ਸਾਰੇ ਵੀ ਅੱਗੇ ਤੋਂ ਇਹੋ ਜਿਹੀ ਚੀਜ਼ ਨਹੀਂ ਹੋਏਗੀ।
ਇਹ ਵਾਹਿਗੁਰੂ ਜੀ, ਜਦ ਤੁਸੀਂ ਕਹਿ ਰਹੇ ਹੋ ਕਿ ਇਹ ਕੋਈ ਗਲਤੀ ਹੋਈ ਆ, ਪੰਜ ਦਿਨ ਹੋ ਗਏ ਆ, ਤੁਸੀਂ ਕੋਈ ਐਕਸ਼ਨ ਨਹੀਂ ਚੁੱਕਿਆ। ਐਕਸ਼ਨ ਕੁੜੀ ਦਾ ਚੁੱਕਿਆ ਜਾ ਰਿਹਾ, ਕੁੜੀ ਨੂੰ ਧਮਕੀਆਂ ਜਾਈ ਜਾ ਰਹੀਆਂ ਵਾ। ਇਹ ਜੀ ਤੁਸੀਂ ਅੱਜ ਤੁਸੀਂ ਕਹਿ ਰਹੇ ਹੋ ਸਾਰੇ ਸਾਹਮਣੇ, ਸਿੰਘਾਂ ਸਾਹਮਣੇ, ਉਹ ਲੋਕਾਂ ਨੇ ਇਹ ਗੱਲ ਕੀਤੀ।